ਗੁਰੂਘਰ ਤਿੰਨ ਰੁਪਏ ਦਾਨ ਕਰਨ ਦਾ ਫਾਇਦਾ, ਪਹਿਲਾਂ ਰੁਪਏ ਕਿਸ ਤਰ੍ਹਾਂ ਰੱਖਣੇ ਨੇ। ਸੋ Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਘਰ ਦੇ ਵਿੱਚ ਆਪਾਂ ਜਾ ਕੇ ਮੱਥਾ ਟੇਕੀਏ, ਨਤਮਸਤਕ ਹੋਈਏ, ਬੜੀ ਚੰਗੀ ਗੱਲ ਹੈ। ਮੈਂ ਤੇ ਕਹਿਣਾ ਹੁੰਦਾ, ਜਿੱਥੇ ਆਪ ਜਾਂਦੇ ਹੋ ਉੱਥੇ ਹੋਰਾਂ ਨੂੰ ਵੀ ਨਾਲ ਲੈ ਕੇ ਜਾਇਆ ਕਰੋ ਭਾਈ। ਆਪ ਜਾਓ, ਹੋਰਾਂ ਨੂੰ ਵੀ ਨਾਲ ਲੈ ਕੇ ਜਾਓ, ਬੜੀ ਚੰਗੀ ਗੱਲ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ 'ਤੇ ਕਿਰਪਾ ਰੱਖਣ, ਬੜੀ ਚੰਗੀ ਗੱਲ ਹੈ। ਆਪ ਜੀ ਜੁੜੋ ਤੇ ਹੋਰਾਂ ਨੂੰ ਵੀ ਨਾਲ ਜੋੜੋ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸਤਿਗੁਰੂ ਜੀ ਮਿਹਰਾਮਤ ਕਰਦੇ ਨੇ। ਸੋ ਪਿਆਰਿਓ, ਮੇਰੇ ਪਾਤਸ਼ਾਹ ਕਹਿੰਦੇ ਨੇ, ਡੋਲਤ ਡੋਲਤ ਹੇ ਸਖੀ ਫਾਟੇ ਚੀਰ ਸੀਗਾਰ। ਕਹਿੰਦੇ ਹੇ ਸਖੀ, ਅੰਤਰ ਆਤਮੇ ਦੀ ਗੱਲ ਹੋ ਰਹੀ ਹੈ। ਕਹਿੰਦੇ ਭਟਕ ਭਟਕ ਕੇ ਸਾਰੇ ਕੱਪੜੇ ਤੇ ਸ਼ਿੰਗਾਰ ਪਾਟ ਗਏ, ਭਾਵ ਤ੍ਰਿਸ਼ਨਾ ਦੀ ਅੱਗ ਦੇ ਕਾਰਨ ਹੋਰ ਹੋਰ ਆਸਰੇ ਤੱਕਿਆਂ ਸਾਰੇ ਧਾਰਮਿਕ ਉੱਦਮ ਜਿਹੜੇ ਨੇ ਉਹ ਵਿਅਰਥ ਹੋ ਗਏ, ਪੱਲੇ ਤੇ ਕੁਝ ਨਹੀਂ ਨਾ ਪਿਆ। ਡਾਹਪਣ ਤਨ ਸੁਖ ਨਹੀਂ ਬਿਨ ਡਰ ਬਿਨਠੀ ਡਾਰ। ਤ੍ਰਿਸ਼ਨਾ ਦੀ ਅੱਗ ਵਿੱਚ ਸੜਦਿਆਂ ਹਿਰਦੇ ਵਿੱਚ ਸੁੱਖ ਨਹੀਂ ਹੋ ਸਕਦਾ। ਤ੍ਰਿਸ਼ਨਾ ਦੇ ਕਾਰਨ ਪ੍ਰਭੂ ਡਰ ਹਿਰਦੇ ਵਿੱਚੋਂ ਗਵਾਇਆ ਬੇਅੰਤ ਜੀਵ ਖਪ ਰਹੇ ਨੇ। ਸਤਿਗੁਰੂ ਨੇ ਸਾਰੀ ਜਿਹੜੀ ਗੱਲ ਕਰ ਦਿੱਤੀ, ਪਾਤਸ਼ਾਹ ਜੀ ਨੇ ਸਾਰੀ ਗੱਲ ਆਪ ਹੀ ਕਰ ਦਿੱਤੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸਾਰੀ ਗੱਲ ਸਪਸ਼ਟ ਕਰ ਦਿੱਤੀ। ਪਰ ਮੈਂ ਹੁਣ ਜਿਹੜੀ ਇੱਥੇ ਗੱਲ ਆਪ ਜੀ ਨਾਲ ਸਾਂਝੀ ਕਰਨੀ ਹੈ ਸਾਧ ਸੰਗਤ, ਉਹ ਥੋੜ੍ਹੀ ਜਿਹੀ ਸਮਝਣ ਦਾ ਯਤਨ ਕਰਿਓ ਜੇ, ਕਿਉਂਕਿ ਗੱਲ ਜਿਹੜੀ ਹੈ ਉਹ ਸਾਰੀ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲਣ ਦੀ ਆ। ਪਿਆਰਿਓ, ਜਿਵੇਂ ਆਪਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲੀਏ। ਪਾਤਸ਼ਾਹ ਕਹਿੰਦੇ ਨੇ, ਡਰ ਰਾਖਿਆ ਗੁਰ ਆਪਣੇ ਨਿਰਭਉ ਨਾਮ ਵਖਾਣ। ਆਪਣੇ ਗੁਰੂ ਦੀ ਰਾਹੀਂ ਉਹਨੇ ਨਿਰਭਉ ਪ੍ਰਭੂ ਦਾ ਨਾਮ ਸਿਮਰ ਕੇ ਪ੍ਰਭੂ ਦਾ ਡਰ ਹਿਰਦੇ ਵਿੱਚ ਟਿਕਾਇਆ। ਕਿਹਨੇ? ਸਤਿਗੁਰੂ ਨੇ ਕਿਰਪਾ ਕੀਤੀ। ਹੁਣ ਦੇਖੋ, ਆਪ ਹੀ ਗੱਲ ਕਰ ਦਿੱਤੀ, ਆਪ ਹੀ ਉੱਤਰ ਦੇ ਦਿੱਤਾ। ਡੂਗਰ ਵਾਸ ਤਿਖਾ ਘਣੀ ਜਬ ਦੇਖਾ ਨਹੀਂ ਦੂਰ। ਕਹਿੰਦੇ ਵਾਸ ਪਰਬਤ ਉੱਤੇ ਹਉਮੈ ਕਰਕੇ ਸਿਰ ਉੱਚਾ ਕੀਤਾ, ਮਾਇਆ ਦੀ ਤ੍ਰੇਹ ਬਹੁਤ ਸੀ। ਜਦੋਂ ਪ੍ਰਭੂ ਦਾ ਦੀਦਾਰ ਕਰ ਲਿਆ ਤਾਂ ਇਸ ਤ੍ਰੇਹ ਨੂੰ ਮਿਟਾਉਣ ਵਾਲਾ ਅੰਮ੍ਰਿਤ ਨੇੜੇ ਹੀ ਦਿਸ ਪਿਆ। ਕਹਿੰਦੇ ਉਹ ਕੀ ਸੀ? ਉਹ ਗੁਰੂ ਦੀ ਕਿਰਪਾ ਸੀ, ਉਹ ਸਤਿਗੁਰੂ ਦੀ ਕਿਰਪਾ ਸੀ। ਗੁਰਮੁਖ ਪਿਆਰਿਓ, ਬੇਨਤੀਆਂ ਕਰਾਂ ਵੀ ਜਿਵੇਂ ਆਪਾਂ ਕਨਸੈਪਟ ਨੂੰ ਸਮਝਦਾ ਵੀ ਗੁਰੂ ਘਰ ਜਾਈਏ। ਹੁਣ ਅਸੀਂ ਕਈ ਵਾਰੀ ਨਾ ਗੁਰੂ ਘਰ ਨੂੰ ਵੀ ਜਿਹੜਾ ਵਹਿਮਾਂ ਭਰਮਾਂ ਨੂੰ ਦੇ ਤੌਰ 'ਤੇ ਵਰਤਣਾ ਸ਼ੁਰੂ ਕਰ ਦਿੱਤਾ। ਗੁਰੂ ਘਰ ਦੇ ਵਿੱਚ ਜਾ ਕੇ ਵਹਿਮ ਭਰਮ ਕਰਨੇ ਸ਼ੁਰੂ ਕਰ ਦਿੱਤੇ। ਕੋਈ ਕਹਿੰਦਾ ਜੀ ਗੁਰੂ ਘਰ ਇੰਨੇ ਵਜੇ ਜਾਓ, ਕੋਈ ਕਹਿੰਦਾ ਜੀ ਗੁਰੂ ਘਰ ਆਹ ਦਿਨ ਜਾਓ ਜੀ, ਕੋਈ ਕਹਿੰਦਾ ਜੀ ਗੁਰੂ ਘਰ ਆਹ ਦਿਨ ਨਾ ਜਾਓ। ਮੈਂ ਬੜਾ ਦੇਖਿਆ, ਤੁਸੀਂ ਵੀ ਵੇਖਿਆ ਹੋਊਗਾ ਸੋਸ਼ਲ ਮੀਡੀਆ 'ਤੇ। ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ ਸਾਧ ਸੰਗਤ, ਸਾਨੂੰ ਇਹ ਗੱਲ ਜਿਹੜੀ ਹੈ ਨਾ ਪ੍ਰੋਪਰ ਪੂਰਨ ਤੌਰ 'ਤੇ ਸਮਝ ਆ ਜਾਵੇ। ਸਾਧ ਸੰਗਤ, ਗੁਰੂ ਘਰ ਦੇ ਵਿੱਚੋਂ ਗਿਆਨ ਲੈਣ ਵਾਸਤੇ ਜਾਈਦਾ, ਨਾ ਕਿ ਗੁਰੂ ਘਰ ਵਹਿਮ ਭਰਮ ਕਰਕੇ ਜਾਈਦਾ ਹੈ ਵੀ ਆਹ ਟਾਈਮ ਜਾਣਾ, ਆਹ ਟਾਈਮ ਨਹੀਂ ਜਾਣਾ। ਵਹਿਮ ਭਰਮ ਕਰਕੇ ਨਹੀਂ ਸਾਧ ਸੰਗਤ, ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਗੁਰੂ ਘਰ ਜਾਈਦਾ ਵਹਿਮਾਂ ਨੂੰ ਖਤਮ ਕਰਨ ਵਾਸਤੇ। ਸਗੋਂ ਵਹਿਮਾਂ ਨੂੰ ਹੋਰ ਪਾਲ ਕੇ ਗੁਰੂ ਘਰ ਨਹੀਂ ਜਾਈਦਾ ਹੁੰਦਾ ਵੀ ਆਪਾਂ ਹੋਰ ਵਹਿਮ ਜਿਹੜਾ ਲੈ ਕੇ ਗੁਰੂ ਘਰ ਤੋਂ ਵਾਪਸ ਆ ਜਾਈਏ। ਸੋ ਮੇਰੇ ਕਹਿਣ ਤੋਂ ਭਾਵ ਇੱਕ ਚੀਜ਼ ਨੂੰ ਸਮਝਣ ਦਾ ਥੋੜ੍ਹਾ ਜਿਹਾ ਯਤਨ ਕਰਿਓ ਸਾਧ ਸੰਗਤ, ਕਿਉਂਕਿ ਗੁਰੂ ਘਰ ਗਏ ਕਈ ਕਹਿੰਦੇ ਹੁਣ ਤਾਂ ਜੀ ਵਹਿਮ ਵੀ ਕੀ ਚੱਲ ਪਿਆ, ਇੰਨੇ ਰੁਪਏ ਦਾ ਮੱਥਾ ਨਾ ਟੇਕੋ ਜੀ, ਇੰਨੇ ਦਾ ਟੇਕੋ ਗੁਰੂ ਘਰ। ਕੋਈ ਕਹਿੰਦਾ ਜੀ ਤੁਸੀਂ ਮੱਥਾ ਟੇਕਦੇ ਹੋ ਤਾਂ ਉੱਥੇ ਇੰਨੀ ਦੇਰ ਬੈਠੋ ਜੀ, ਇੰਨੀ ਦੇਰ ਨਾ ਬੈਠੋ ਜੀ, ਇੰਝ ਕਰੋ ਜੀ, ਆਹ ਕਰੋ ਜੀ। ਸਾਧ ਸੰਗਤ, ਬੜੀਆਂ ਚੀਜ਼ਾਂ ਚੱਲ ਪਈਆਂ। ਪਰ ਮੈਂ ਇੱਕ ਬੇਨਤੀਆਂ ਜ਼ਰੂਰ ਆਪ ਜੀ ਦੇ ਧਿਆਨ ਦੇ ਵਿੱਚ ਲਿਆਵਾਂ। ਸਾਧ ਸੰਗਤ, ਕਈ ਕਹਿੰਦੇ ਗੁਰੂ ਘਰ ਤਿੰਨ ਰੁਪਏ ਦਾ ਦਾਨ ਕਰਨ ਦਾ ਫਾਇਦਾ। ਪਹਿਲੀ ਗੱਲ, ਦਾਨ ਸ਼ਬਦ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਲਈ ਨਹੀਂ, ਕਿਉਂਕਿ ਦਾਨ ਆਪ ਤੋਂ ਛੋਟੇ ਨੂੰ ਕਰੀਦਾ। ਦਾਨ ਦਾ ਮਤਲਬ ਹੁੰਦਾ ਵੀ ਦਾਨ ਕਰਕੇ ਉਹਨੂੰ ਜਿਹੜਾ ਸਾਡੇ ਤੋਂ ਛੋਟਾ ਹੈ ਉਹਨੂੰ ਆਪਣੇ ਬਰਾਬਰ ਕਰ ਲੈਣਾ। ਅਤੇ ਜੇ ਤਾਂ ਅਸੀਂ ਗੁਰੂ ਨੂੰ ਸਮਝਦੇ ਹਾਂ ਵੀ ਗੁਰੂ ਸਾਡੇ ਤੋਂ ਛੋਟਾ ਹੈ ਤਾਂ ਦਾਨ ਸ਼ਬਦ ਵਰਤ ਲਿਆ ਕਰੋ, ਕਿਉਂਕਿ ਜਿਹੜਾ ਆਪਣੇ ਤੋਂ ਬੜਾ ਹੋਵੇ, ਜਿਹਦਾ ਦਿੱਤਾ ਅਸੀਂ ਖਾ ਰਹੇ ਹਾਂ ਸਾਧ ਸੰਗਤ, ਉਹ ਸਾਡੇ ਤੋਂ ਬੜਾ, ਉਹਨੂੰ ਅਸੀਂ ਭੇਟਾ ਸ਼ਬਦ ਵਰਤਾਂਗੇ। ਉਹ ਭੇਟਾ ਹੈ, ਸਤਿਗੁਰੂ ਦੀ ਭੇਟਾ, ਸਤਿਗੁਰੂ ਨੂੰ ਅਸੀਂ ਭੇਟਾ ਦੇ ਰਹੇ ਹਾਂ। ਕਿਉਂਕਿ ਪਿਆਰਿਓ, ਗੁਰੂ ਨੂੰ ਅਸੀਂ ਭੇਟਾ ਦੇ ਸਕਦੇ ਹਾਂ, ਦਾਨ ਨਹੀਂ। ਦਾਨ ਗੁਰੂ ਸਾਨੂੰ ਦੇਵੇਗਾ ਅਤੇ ਪਿਆਰਿਓ ਅਸੀਂ ਗੁਰੂ ਨੂੰ ਭੇਟਾ ਦਿੰਦੇ ਹਾਂ। ਕਈ ਤੁਸੀਂ ਵੇਖਿਆ ਹੋਏਗਾ ਗੁਰੂ ਘਰਾਂ ਦੇ ਵਿੱਚ ਪੱਥਰ ਲੱਗੇ ਹੋਏ ਨੇ ਵੀ ਫਲਾਨੇ ਨੇ ਜੀ ਇੰਨਾ ਦਾਨ ਕੀਤਾ ਜੀ, ਫਲਾਨੇ ਨੇ ਇੰਨਾ ਦਾਨ ਦੇ ਦਿੱਤਾ ਜੀ, ਉਹਨਾਂ ਦੇ ਨਾਮ ਦੇ ਪੱਥਰ ਲਾ ਦਿੱਤੇ। ਸਾਧ ਸੰਗਤ, ਇਹ ਚੀਜ਼ਾਂ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਧਿਆਨ ਵਿੱਚ ਰੱਖੀਏ। ਅਸੀਂ ਗੁਰੂ ਨੂੰ ਕੁਝ ਨਹੀਂ ਦਿੱਤਾ, ਵੱਡੇ ਵੱਡੇ ਪੱਥਰ ਲਾ ਦਿੱਤੇ ਵੀ ਅਸੀਂ ਗੁਰੂ ਨੂੰ ਦਾਨ ਦੇ ਦਿੱਤਾ ਜੀ, ਫਲਾਨਾ ਸਿੰਘ ਨੇ ਇੰਨਾ ਦਾਨ ਕੀਤਾ ਜੀ ਗੁਰੂ ਘਰ ਨੂੰ। ਸਾਧ ਸੰਗਤ, ਇਹ ਦਾਨ ਦਿੱਤਾ ਕਿ ਅਸੀਂ ਗੁਰੂ ਦੇ ਨਾਮ 'ਤੇ ਜਿਹੜੀ ਹੈ ਕੋਈ ਪ੍ਰੋਪਰਟੀ ਲਵਾ ਦਿੱਤੀ, ਜਾਂ ਦਾਨ ਦਿੱਤਾ ਜਾਂ ਅਸੀਂ ਕੋਈ ਕਬਜ਼ਾ ਕਰ ਲਿਆ ਗੁਰੂ ਨੂੰ ਚੀਜ਼ ਦੇ ਕੇ ਵੀ ਆਹ ਚੀਜ਼ ਅਸੀਂ ਦਿੱਤੀ ਹੈ। ਸੋ ਮੇਰੇ ਕਹਿਣ ਤੋਂ ਭਾਵ ਵੀ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ ਸਾਧ ਸੰਗਤ, ਆਪਣੀ ਸੁਰਤ ਨੂੰ ਆਜ਼ਾਦ ਕਰਨਾ ਸੀ, ਭਜਨ ਬੰਦਗੀ ਕਰਕੇ ਇਹਨਾਂ ਚੀਜ਼ਾਂ ਤੋਂ ਆਜ਼ਾਦ ਹੋਣਾ ਸੀ। ਭਜਨ ਬੰਦਗੀ ਨਾ ਕਰਕੇ ਅਸੀਂ ਇਹਨਾਂ ਚੀਜ਼ਾਂ ਦੀ ਗ੍ਰਿਫਤ ਦੇ ਵਿੱਚ ਆ ਗਏ। ਸਭ ਤੋਂ ਵੱਡਾ ਕਾਰਨ ਜਿਹੜਾ ਇਹੀ ਬਣ ਗਿਆ।
ਗੁਰੂਘਰ ਤਿੰਨ ਰੁਪਏ ਦਾ ਮੱਥਾ ਟੇਕੋ, ਚਾਹੇ ਕੁਝ ਵੀ ਨਾ ਟੇਕੋ, ਜੇ ਆਪਣੀ ਸਮਰੱਥਾ ਹੈ ਸਾਧ ਸੰਗਤ, ਚਾਹੇ ਵੱਧ ਤੋਂ ਵੱਧ ਟੇਕੋ ਮੱਥਾ ਸਾਧ ਸੰਗਤ। ਤੁਸੀਂ ਗੁਰੂ ਨੂੰ ਉਹ ਸਾਰਾ ਪੈਸਾ ਨਾ ਗੁਰੂ ਕੋਲ ਜਾਣਾ, ਉਸ ਪੈਸੇ ਨਾਲ ਸੇਵਾਵਾਂ ਵੀ ਚੱਲਣੀਆਂ ਨੇ, ਉਸ ਪੈਸੇ ਨਾਲ ਗੁਰੂ ਘਰ ਲੰਗਰ ਵੀ ਚੱਲਣੇ ਨੇ ਸਾਧ ਸੰਗਤ। ਜਿਹੜੇ ਮੁਲਾਜ਼ਮ ਉੱਥੇ ਸੇਵਾਵਾਂ ਨਿਭਾ ਰਹੇ ਨੇ ਕੋਈ ਵੀ, ਉਹਨਾਂ ਨੂੰ ਤਨਖਾਹਾਂ ਆਦਿਕ ਵੀ ਦੇਣੀਆਂ ਨੇ ਸਾਧ ਸੰਗਤ। ਇਹ ਸਾਰਾ ਪੈਸਾ ਕਿਤੇ ਨਾ ਕਿਤੇ ਸੰਗਤ ਦੇ ਕਾਰਜ ਵਿੱਚ ਹੀ ਵਰਤਿਆ ਜਾਏਗਾ। ਹੁਣ ਇਹ ਸੰਗਤ ਦਾ ਪੈਸਾ ਜਿਹੜਾ ਨੂੰ ਆਪਣੇ ਨਿੱਜੀ ਹਿਰਤਾਂ ਲਈ ਵਰਤੇਗਾ, ਉਹਦੇ ਤਾਂ ਹੱਡਾਂ 'ਚੋਂ ਨਿਕਲ ਜਾਏਗਾ। ਜੇ ਆਪਾਂ ਉਹਨੂੰ ਕਹੀਏ ਫਲਾਨਾ ਸਿਉਂ ਖਾ ਗਿਆ ਜੀ, ਖਾ ਗਿਆ, ਉਹਨੂੰ ਖਾਂਦਾ ਨਾ ਵੇਖੋ, ਉਹਦਾ ਨਿਕਲਦਾ ਵੇਖੋ ਵੀ ਕਿਵੇਂ ਨਿਕਲਦਾ। ਇਹ ਸੰਗਤ ਦਾ ਪੈਸਾ, ਇਹ ਹਰ ਕੋਈ ਪਚਾ ਨਹੀਂ ਸਕਦਾ ਸਾਧ ਸੰਗਤ। ਸੋ ਅਸੀਂ ਗੁਰੂ ਘਰ ਜਾਈਏ ਇਹਨਾਂ ਚੀਜ਼ਾਂ ਤੋਂ ਉੱਚਾ ਉੱਠ ਕੇ। ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ ਵੀ ਅਸੀਂ ਜਦੋਂ ਜਾਂਦੇ ਹਾਂ, ਸਾਡੀ ਸੁਰਤ ਵਿੱਚ ਇਹ ਚੀਜ਼ਾਂ ਨਾ ਹੋਣ ਵੀ ਫਲਾਨਾ ਸਿਉਂ ਐਂ ਆ ਜੀ, ਐਂ ਆ ਜੀ। ਅਸੀਂ ਕਿਸੇ ਕਰਕੇ ਨਹੀਂ, ਅਸੀਂ ਗੁਰੂ ਘਰ ਜਾਣਾ, ਗੁਰੂ ਕਰਕੇ ਮੱਥਾ ਟੇਕਣਾ ਜਾ ਕੇ ਸਤਿਗੁਰ ਦੇ ਦਰ 'ਤੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ 'ਤੇ ਜਾ ਕੇ ਮੱਥਾ ਟੇਕਣਾ ਅਤੇ ਮੰਗਣਾ ਕਿ ਸਤਿਗੁਰੂ ਜੀ ਕਿਰਪਾ ਕਰਿਓ। ਜਿੰਨੇ ਰੁਪਏ ਤੁਹਾਡੇ ਕੋਲ ਹੈਗੇ ਨੇ ਮੱਥਾ ਟੇਕੋ, ਜੇ ਨਹੀਂ ਵੀ ਹੈਗੇ ਤਾਂ ਵੀ ਖਾਲੀ ਹੱਥ ਚਲੇ ਜਾਓ ਸਾਧ ਸੰਗਤ, ਸਤਿਗੁਰੂ ਤੁਹਾਡੀ ਹਾਜ਼ਰੀ ਨਾ ਤਾਂ ਵੀ ਪ੍ਰਵਾਨ ਕਰ ਲੈਣਗੇ, ਸਤਿਗੁਰੂ ਜੀ ਤੁਹਾਡੀ ਹਾਜ਼ਰੀ ਪ੍ਰਵਾਨ ਕਰਨਗੇ। ਅਤੇ ਪਿਆਰਿਓ, ਬਦਲੇ ਵਿੱਚ ਸਤਿਗੁਰੂ ਜੀ ਉੱਥੋਂ ਦਾਤਾਂ ਦਿੰਦੇ ਨੇ। ਜਿਹੜਾ ਉਹਦੇ ਕੋਲ ਜਾਂਦਾ ਹੈ ਨਾ, ਇਹ ਨਹੀਂ ਹੈਗਾ ਵੀ ਇਹ ਤਾਂ ਖਾਲੀ ਆ ਗਿਆ ਜੀ, ਇਹ ਤੋਂ ਇਹਨੂੰ ਕੀ ਦਈਏ ਜੀ, ਇਹ ਜਾ ਕੀ ਉਹ ਕਰੇਗਾ, ਕਿਵੇਂ ਕਰੇਗਾ, ਪਰ ਸਤਿਗੁਰੂ ਉਹਨੂੰ ਬਦਲੇ ਦੇ ਵਿੱਚ ਬੜੀਆਂ ਦਾਤਾਂ ਦਿੰਦੇ ਨੇ। ਪਿਆਰਿਓ, ਖਾਲੀ ਹੱਥ ਵੀ ਵਗ ਜਿਓ ਨਾ, ਮੇਰੇ ਸਤਿਗੁਰ ਝੋਲੀਆਂ ਭਰ ਦਿੰਦੇ ਨੇ। ਇਹ ਮੇਰੇ ਗੁਰੂ ਦੀ ਵਡਿਆਈ ਹੈ, ਇਹ ਮੇਰੇ ਸਤਿਗੁਰੂ ਦੀ ਵਡਿਆਈ ਹੈ, ਇਹ ਮੇਰੇ ਪਾਤਸ਼ਾਹ ਦੀ ਵਡਿਆਈ ਹੈ। ਸੋ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਸਮਝਿਓ, ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰੋ, ਪ੍ਰਯਾਸ ਕਰੋ ਅਤੇ ਮੇਰੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਦੇ ਨੇ। ਸੋ ਪਿਆਰਿਓ, ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਿਓ ਕਿ ਗੁਰੂ ਗ੍ਰੰਥ ਸਾਹਿਬ ਜੀ ਕੀ ਨੇ? ਉਹ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ, ਉਹ ਸਤਿਗੁਰੂ ਐਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।